ਦੇਸ਼ ਦੇ ਅੰਦਰ ਇਲੈਕਸ਼ਨ ਕੋਡ ਆਫ ਕੰਡਕਟ ਲਾਗੂ ਹੈ। ਸ਼ਰੇਆਮ ਪੋਸਟਰ ਜਿਹੜੇ ਆ, ਜਿਨ੍ਹਾਂ ਉੱਤੇ ਨਾਮ ਨਹੀਂ ਹੈ, ਕੌਣ ਛਾਪ ਰਿਹਾ, ਕਿੰਨੇ ਛਪਵਾਏ, ਇਹ ਅੰਧੇਰਾ ਰਹਿਣਾ ਸੀ। ਅਸੀਂ ਲਾਂਦੇ ਫੜਾਤੇ ਔਰ Aam Aadmi Party ਦੇ ਨੇਤਾ ਮੌਜੂਦ ਹੈ। ਦੇਖੋ, ਵਿਅਕਤੀਗਤ ਨਹੀਂ ਹੋਣਾ ਚਾਹੀਦਾ, ਪਰ ਜੇ ਇਹੋ ਜਿਹਾ ਕੰਮ ਪੁਲਿਸ ਦੀ ਮੌਜੂਦਗੀ 'ਚ ਹੋਵੇ, ਇੱਥੇ ਖੜੇ ਆ, ਸਾਡਾ ਇਹ ਬੇਨਤੀ ਹੈ ਕਿ ਤੁਰੰਤ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਜੇਕਰ ਇਹੋ ਜਿਹੀ ਗੱਲ ਨਹੀਂ, ਫਿਰ ਬੀਜੇਪੀ ਨੇ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ। ਜੇ ਇਹੋ ਜਿਹੇ ਹਾਲਾਤ ਹੈ ਤੇ ਮੈਂ ਸਮਝਦਾ ਕਿ ਜਲੰਧਰ ਦੇ ਅੰਦਰ ਨਿਸ਼ਪਕਸ਼ ਚੁਣਾਵ ਨਹੀਂ ਹੋ ਸਕਦੇ। ਅਸੀਂ ਪੁਲਿਸ ਮੌਕੇ ਤੇ ਖੜੀ, ਉਹ ਸਾਹਮਣੇ ਪੋਸਟਰ ਲਾ ਰਹੇ ਆ, ਉਹ ਕ- ਕਾਰਾਂ 'ਚ ਆਏ ਆ, ਪੋਸਟਰ ਪਏ ਆ, ਉਹ ਇਲੀਗਲ ਪਏ ਆ। ਸਗੋਂ ਪੁਲਿਸ ਨੂੰ ਤਾਂ ਕੰਮ ਕਰਨਾ ਚਾਹੀਦਾ। ਸੀਬੀਆ ਸਾਹਿਬ ਦੇ ਧਿਆਨ ਚ ਲਿਆਤੀ, ਡੀਸੀ ਸਾਹਿਬ ਦੇ ਧਿਆਨ ਚ ਲਿਆਤੀ, ਸੀਪੀ ਸਾਹਿਬ ਦੇ ਕੰਟਰੋਲ ਰੂਮ ਤੇ ਲਿਖਾਤਾ। ਜੇ ਹੁਣ ਵੀ ਇੱਥੇ ਸਾਡੇ ਫੜਾਏ ਬੰਦੇ ਚਲੇ ਜਾਂਦੇ ਆ ਤੇ ਇਹ ਸਮਝ ਸਕਦੇ ਆ ਕਿ Punjab ਦੀ ਪੁਲਿਸ ਦੇ ਉੱਤੇ ਦਬਾਅ ਹੈ ਤੇ ਕਾਨੂੰਨ ਦੀ ਉਲੰਘਣਾ ਛਿੱਕੇ ਟੰਗ ਕੇ ਚੁਣਾਵ। ਮੈਂ ਸਮਝਦਾ ਜੇ ਇਹੋ ਜਿਹੀ ਕੰਮ ਹੈ ਤੇ ਐਮਰਜੈਂਸੀ ਲਾ ਦਿਓ, ਫਿਰ ਨਾ ਚੁਣਾਵ ਕਰਾਓ, ਰਾਸ਼ਟਰਪਤੀ ਰਾਜ ਲਾ ਦਿਓ, ਲੋਕਤੰਤਰ ਨੂੰ ਮਾਰ ਦਿਓ।
ਇੱਕ ਜੀ ਤੁਹਾਨੂੰ ਲੱਗਦਾ ਪੋਸਟਰ ਗਲਤ ਲਾ ਰਹੇ, ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ?
ਮੈਂ ਕਿ ਇਲੈਕਸ਼ਨ ਕਮਿਸ਼ਨ ਨੂੰ ਅੱਜ ਸਵੇਰੇ ਵੀ ਕੀਤੀ ਸੀ। ਜੇ ਆ ਹੁਣ ਲੇਟੈਸਟ ਪਤਾ ਲੱਗਾ ਮੌਕੇ ਤੇ ਆ ਗਏ। ਸਵੇਰੇ ਸਾਨੂੰ ਇਹ ਕਹਿੰਦੇ ਸੀ ਛਾਣਬੀਨ ਕਰ ਰਹੇ ਆ, ਕਿਹੜੇ ਲੋਕ ਹੈ ਜਿਨ੍ਹਾਂ ਨੇ ਛਪਵਾਏ ਆ। ਇਹ ਹੁਣ ਤਾਂ ਜਿਹੜੇ ਲਵਾਰੇ ਵੀ ਫੜਾਤੇ ਆ ਤੇ ਜਿਨ੍ਹਾਂ ਜਿਹੜੇ ਲਾਰੇ ਛਪਵਾਏ ਉਹਨਾਂ ਨੇ ਹੀ ਹੈ, ਤੇ ਜਿਹੜੇ ਕੋਲ ਖੜ ਕੇ ਲਵਾ ਰਹੇ ਆ ਉਹ ਲੋਕ ਲਵਾ ਰਹੇ ਆ।
ਹੁਣ ਤੇ ਪ੍ਰੂਫ ਹੋ ਗਏ।
ਤੇ ਇੱਕ ਹੀ ਮੌਕੇ ਬੰਦੇ ਪ- ਪ- ਆਪਣਾ ਪਕੜਵਾਤੇ ਸੀ ਸਾਰੇ।
ਅਸੀਂ ਦੋ ਬੰਦੇ ਸਾਡੇ ਬੰਦਿਆਂ ਨੇ ਫੜਾਤੇ ਆ।
ਦੋ ਬੰਦੇ ਫੜ ਲਏ ਆ ਮੌਕੇ ਤੇ,
ਪੁਲਿਸ ਪੁਲਿਸ
ਹੁਣ ਪੁਲਿਸ ਦਾ ਕੀ ਕਹਿਣਾ ਜੀ?
ਪ੍ਰਧਾਨ ਖੜੇ ਨੇ।
ਛੱਡਤਾ ਉਹਨਾਂ ਨੂੰ, ਭੇਜਤਾ ਉਹਨਾਂ ਨੂੰ।
ਐਸਐਚਓ ਸਾਹਿਬ, ਡਿਪਟੀ ਸਾਹਿਬ ਆਏ ਆ, ਇਹ ਇਹਨਾਂ ਨੂੰ ਪੁੱਛੋ। ਔਰ ਜਿਹੜੇ ਪੋਸਟਰ ਹੈ, ਜੇ ਇਹ ਬੰਦੇ ਜਾਂਦੇ ਆ, ਅਸੀਂ
ਨਹੀਂ, ਉਹ ਚੱਲ ਗਏ।
ਉਹ ਦੇਖੋ, ਉਹ
ਵੀਡੀਓ
ਉਹ ਮੁੰਡੇ, ਉਹ
ਗੱਡੀ ਬਹਿ ਗਏ,
ਅਸੀਂ ਬਾਈ ਨੇਮ ਉਹ
ਗੱਡੀ ਉਹ
ਉਹ ਗੱਡੀ ਚਲੀ ਗਈ ਅੱਗੇ,
ਕਾਰਾਂ ਦੇ ਵਿੱਚ ਨੇ, ਉਹ
ਗੱਡੀ ਬਿਠਾਤਾ,
ਉਹ ਗੱਡੀ ਚਲੀ ਗਈ
ਕਾਰਾਂ ਦੇ
ਉਹ ਗੱਡੀ ਬਿਠਾ ਦੀ।
ਅੱਗੇ। ਮੈਂ ਤੁਹਾਨੂੰ ਦਿਖਾਉਣਾ,
ਵਿੱਚ ਬਿਠਾਏ ਆ, ਕਾਰਾਂ ਦੇ ਵਿੱਚ ਮੌਜੂਦ ਹੈ।
ਨੰਬਰ ਚੈੱਕ ਕਰ ਲਓ, ਗੱਡੀ
ਉਹ
ਗ- ਗੱਡੀਆਂ ਦੇ ਨੰਬਰ ਨੋਟ ਕਰੋ, ਅਸੀਂ ਵੀ ਕਰ ਲਏ ਉਹ ਲੈ ਕੇ।
ਬਿਠਾ ਕੇ ਲੈ ਗਏ।
ਜੇ ਅਸੀਂ ਕਾਨੂੰਨ
ਕਿੰਨੇ ਲਵਾਏ ਆਪਾਂ?
ਜਿਹੜੇ ਲਵਾਏ ਉਹ ਵੀ ਪਏ ਆ।
ਕਿੰਨੇ ਲਵਾਏ ਨੇ, ਜੇ ਏਦਾਂ ਲਾਣੇ ਆ, ਆਓ ਮੈਂ ਤੁਹਾਨੂੰ ਦਿਖਾਣਾ।
ਉਹ ਲਵਾਏ, ਉਹ ਸਾਰੇ ਪਏ ਅੰਦਰ।
ਦੇਖੋ, ਵੈਲ ਸੈਟਲਡ ਲਾਅ ਹੈ ਦੇਸ਼ ਦਾ। ਇਹ ਇਹ ਛਪੇ ਹੈ, ਇਹਦੇ ਉੱਤੇ ਕਿੱਥੇ ਲਿਖਿਆ ਹੈ, ਕਿੰਨੇ ਛਾਪੇ ਹੈ, ਕਿੰਨੇ
ਚੰਗੀ ਤਰ੍ਹਾਂ ਦੇਖੋ।
ਕਿਹੜਾ ਪ੍ਰਿੰਟਰ?
ਛਪਵਾਏ ਹੈ ਤੇ ਕਿੰਨੀ ਕੁਆਂਟੀਟੀ 'ਚ ਛਾਪੇ ਹੈ,
ਜਦ ਕਿ ਲਿਖਤੇ ਲਿਖਣਾ ਚਾਹੀਦਾ ਵੈਸੇ।
ਇਹ ਲਿਖਣਾ ਚਾਹੀਦਾ।
ਇਹ ਭਾਜੀ ਲਿਖਣਾ ਚਾਹੀਦਾ।
ਔਰ ਅਸੀਂ ਸ਼ਿਕਾਇਤ ਸ਼ਾਮ ਦੀ ਕੀਤੀ ਹੋਈ ਹੈ।
ਪ੍ਰਿੰਟਰ ਦਾ ਨਾਮ ਵੀ।
ਇਹ ਕਹਿੰਦੇ ਸੀ ਸਾਨੂੰ ਨਹੀਂ ਪਤਾ ਕਿ, ਮਤਲਬ ਕਹਿੰਦੇ ਅਸੀਂ ਛਾਣਬੀਨ ਕਰ ਰਹੇ ਹਾਂ। ਹੁਣ ਤਾਂ ਅਸੀਂ ਲਾਂਦੇ ਫੜਾਤੇ ਮੰਗਲ ਸਿੰਘ ਜੀ Aam Aadmi Party ਦੇ ਬੰਦੇ ਫੜਾਤੇ, ਐਸਐਚਓ ਸਾਹਿਬ ਨੂੰ ਵੀਡੀਓ
ਬੰਦੇ ਵੀ ਫੜਾਤੇ, Aam Aadmi Party ਬੰਦੇ ਫੜਾਤੇ।
ਦੂਸਰੀ ਗੱਲ ਭਾਜੀ, ਜੇ ਅਸੀਂ ਕੋਈ ਪੋਸਟਰ ਲਾਣਾ ਹੈ, ਜਿੱਥੇ ਵੀ ਲਾਣਾ, ਉਹਦੀ ਕੰਸੈਂਟ ਚਾਹੀਦੀ।
ਮੌਜੂਦ ਹੈ
ਕੰਸੈਂਟ ਕਿੱਥੇ ਹੈ?
ਇਹਦੀ। ਆ- ਆਓ ਤੁਹਾਨੂੰ ਅੱਗੇ ਦਿਖਾਣਾ। ਇੱਥੇ ਇਹਨਾਂ ਨੇ ਹੁਣ ਪੜਵਾਏ ਆ, ਆਓ ਦਿਖਾਣਾ।
ਇਹਦੀ ਕੰਸੈਂਟ ਕਿੱਥੇ ਹੈ? ਕਿ ਇਹਦੀ ਦੁਕਾਨ ਦੇ ਬਾਹਰ ਲਾ ਕੇ ਭੱਜ ਗਏ।
ਯਾਰ, ਪਲੇਨ ਪੇਪਰ, ਇੱਕ ਪੈਨ ਫੜ, ਇਲੈਕਸ਼ਨ ਵਾਲੇ ਕਿੱਥੇ?
ਕੰਸੈਂਟਾਂ ਕਿੱਥੇ ਹੈ?
ਇੱਕ ਵੈਲ ਸੈਟਲਡ ਲਾਅ ਹੈ, ਜਿਹੜੇ ਪੋਸਟਰ ਲੱਗਣੇ ਆ, ਕੋਈ ਵੀ ਪਾਰਟੀ ਲਾਵੇ, ਆ ਫੜ ਲੈ ਇਹਨੂੰ, ਔਨ ਹੀ ਰੱਖਣਾ, ਬੰਦ ਨਹੀਂ ਕਰਨਾ। ਕਹਿ ਪਾਰਟੀ ਕਿ ਇਹਨੇ ਕਿੰਨੇ ਛਾਪੇ ਆ, ਕਿਹਦੇ ਕੋਲ ਛਪਵਾਏ ਆ ਔਰ ਕਿਹਨਾਂ ਨੇ ਛਪਵਾਏ ਆ।
ਭੋਲੇ ਭਾਈ ਫੜੇ ਯਾਰ।
ਜੀ ਜੀ ਜੀ।
ਇਹ ਦੱਸਣਾ ਲਾਅ ਹੈ ਜੀ।